ਜਿਹੜੇ ਬੂਟੇ ਜ਼ਿਆਦਾ ਹਾਈਟ ਕਰਨ ਲੱਗ ਜਾਂਦੇ ਆ, ਲੰਬੇ ਹੋਣ ਲੱਗ ਜਾਂਦੇ ਆ, ਉਹਨਾਂ ਨੂੰ ਬਾਅਦ ਚੋਂ ਦਿੱਕਤਾਂ ਕੀ ਆਉਂਦੀਆਂ ਨੇ ਤੇ ਉਹਨਾਂ ਨੂੰ ਕੰਟਰੋਲ ਕਿਵੇਂ ਕਰਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਜਿਹੜੇ ਬੂਟੇ ਆਪਾਂ ਲਾ ਦਿੰਦੇ ਆ, ਕਈ ਵਾਰ ਸਿੰਗਲ ਟਾਹਣੀ ਉਹਨਾਂ ਦੀ ਬਹੁਤ ਲੰਬੀ ਚਲੇ ਜਾਂਦੀ ਆ ਤੇ ਉਹ ਬਾਅਦ ਚੋਂ ਫਿਰ ਦਿੱਕਤ ਕੀ ਆਉਂਦੀ ਆ ਵੀ ਜਾਂ ਚਾਰ ਫੁੱਟ ਤੇ ਜਾਂ ਪੰਜ ਫੁੱਟ ਤੇ ਜਾ ਕੇ ਉਹ ਕੋਈ ਟੂਸਾ ਦਸਾਂਗੜ ਤਿੰਨ ਨਾਲ ਟਾਹਣੀਆਂ ਜਾਂ ਚਾਰ ਟਾਹਣੀਆਂ ਕੱਢਦਾ ਜਾਂ ਦਸਾਂਗੜ ਕੱਢਦਾ, ਫਿਰ ਉਹ ਜ਼ਿਆਦਾ ਜਾ ਕੇ ਗਿਰਨ ਲੱਗ ਜਾਂਦਾ, ਉਹ ਉਹਦੀ ਜਿਹੜੀ ਸਟਰੈਂਥ ਆ ਉਹ ਘੱਟ ਜਾਂਦੀ ਆ। ਜਿੰਨਾ ਇਹਨੂੰ ਥੱਲੋਂ ਆਪਾਂ ਕਨੋਪੀ ਇਹਦੀ ਵਧੀਆ ਬਣਾ ਕੇ ਲੈ ਕੇ ਜਾਵਾਂਗੇ, ਉਨਾ ਵਧੀਆ ਰਹਿੰਦਾ ਜੀ। ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਲੋਗਨ ਦਾ ਬੂਟਾ ਜੀ, ਆਪਾਂ ਜਿਹਦੇ ਕੋਲ ਖੜ੍ਹੇ ਹਾਂ, ਲੋਗਨ ਆਪਾਂ ਕਈ ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ ਤੇ ਇਹ ਨਵਾਂ ਫਰੂਟ ਆ ਜੀ ਪੰਜਾਬ ਦੇ ਲਈ। ਆਪਾਂ ਇਹਨੂੰ ਬਹੁਤ ਵਧੀਆ ਲੈਵਲ ਤੇ ਲਿਜਾਣਾ ਚਾਹੁੰਦੇ ਹਾਂ, ਕਮਰਸ਼ੀਅਲ ਲੈਵਲ ਤੇ, ਕਿਉਂਕਿ ਇਹ ਲੀਚੀ ਦਾ ਸਬਸਟੀਟਿਊਟ ਆ। ਹੁਣ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਲਗਾਤਾਰ ਉੱਤੇ ਨੂੰ ਵਧ ਰਿਹਾ, ਫੈਲਾਅ ਨਹੀਂ ਕਰ ਰਿਹਾ। ਤੇ ਹੁਣ ਇਦੋਂ ਉੱਤੇ ਲੈ ਜਾਵਾਂਗੇ ਜੀ, ਇਹਦਾ ਜਿਹੜਾ ਫੈਲਾਅ ਉਹ ਕੋਈ ਖਾਸ ਵਧੀਆ ਨਹੀਂ ਬਣਨਾ। ਫਿਰ ਇਹਨਾਂ ਜਿਹੜਾ ਹੈ ਜੀ ਪ੍ਰੋਬਲਮ ਇਹ ਆਊਗੀ ਵੀ ਟਾਹਣੀਆਂ ਡਿੱਗਣ ਲੱਗ ਜਾਣਗੀਆਂ, ਫਰੂਟ ਘੱਟ ਦਊਗਾ ਤੇ ਫਰੂਟ ਨੂੰ ਸਮਾਂ ਲੈ ਜਾਊਗਾ ਬਹੁਤ। ਕਿੱਥੇ ਤਾਂ ਦੋ ਸਾਲਾਂ ਦੇ ਵਿੱਚ ਜਾਂ ਤੀਜੇ ਸਾਲ ਨੂੰ ਫਰੂਟ ਦੇ ਦੇਣਾ, ਕਿੱਥੇ ਤਿੰਨ ਚਾਰ ਸਾਲ, ਕਿਉਂਕਿ ਜਿਹੜਾ ਫਲ ਲੱਗਣਾ ਉਹ ਟਾਹਣੀਆਂ ਤੇ ਲੱਗਣਾ, ਤਣੇ ਦੇ ਉੱਤੇ ਨਹੀਂ ਲੱਗਣਾ ਜੀ। ਇਹਦੇ ਤੇ ਤਣੇ ਤੇ ਲੱਗਣ ਵਾਲੇ ਫਰੂਟ ਨੇ ਜਿਹੜੇ ਉਹ ਬਹੁਤ ਘੱਟ ਨੇ, ਜਿਵੇਂ ਕਟਹਿਲ ਹੋ ਗਿਆ ਜਾਂ ਆਪਣਾ ਇੱਕ ਅੰਜੀਰ ਆਉਂਦੀ ਹੈ ਜੀ, ਦੇਸੀ ਅੰਜੀਰ ਜਿਹਨੂੰ ਕਹਿੰਦੇ ਆ ਵੱਡੇ ਵਾਲੀ ਉਹ, ਜਾਂ ਇੱਕ ਦੋ ਚੀਜ਼ਾਂ ਹੋਰ ਨੇ ਜਿਹੜੀਆਂ ਤਣੇ ਦੇ ਉੱਤੇ ਲੱਗਦੀਆਂ ਨੇ। ਜਬੂਟੀ ਗਾਵਾ ਆ ਗਿਆ ਜੀ, ਉਹ ਵੀ ਹੋ ਜਾਂਦਾ ਜੀ, ਉਹ ਤਣੇ ਤੇ ਲੱਗਦੇ ਨੇ। ਪਰ ਬਾਕੀ ਜਿਹੜੀਆਂ ਫਸਲਾਂ ਨੇ ਜੀ ਆਪਣੀਆਂ, ਬਾਕੀ ਜਿਹੜੇ ਫਰੂਟ ਨੇ, ਉਹ ਸਿਰਫ ਟਾਹਣੀਆਂ ਤੇ ਹੀ ਲੱਗਣਗੇ। ਟਾਹਣੀਆਂ ਤੇ ਲੱਗਣ ਕਾਰਨ ਜਿੰਨੀ ਇਹਦੀ ਕਨੋਪੀ ਮੇਨਟੇਨ ਕਰ ਲਾਂਗੇ, ਜਿੰਨਾ ਇਹਨੂੰ ਗੋਲ ਬਣਾ ਲਾਂਗੇ, ਛਤਰੀ ਲੈ ਜਾਂਗੇ, ਉਨਾ ਵਧੀਆ ਰਹੂਗਾ। ਹੁਣ ਇਹਦੀ ਹਾਈਟ ਤੁਸੀਂ ਦੇਖ ਸਕਦੇ ਹੋ ਵੀ ਇੱਕੋ ਦਮ ਆਹ ਟਾਹਣੀਆਂ ਤੁਸੀਂ ਦੇਖੋਗੇ ਜਿਹੜੀਆਂ ਉਹ ਬਹੁਤ ਲੰਬੀਆਂ ਸ਼ੂਟਸ ਵੱਧ ਗਈਆਂ, ਇਹਨਾਂ ਦੇ ਆਲੇ ਦੁਆਲੇ ਟਾਹਣੀ ਨਹੀਂ ਆਈ ਕੋਈ। ਉਹ ਇਹਦੀ ਪ੍ਰੂਨਿੰਗ ਤਾਂ ਜਿਹੜੀ ਟਿਪ ਪ੍ਰੂਨਿੰਗ ਆ ਉਹ ਪਹਿਲਾਂ ਕਰ ਦੇਣੀ ਚਾਹੀਦੀ ਸੀ, ਪਰ ਆਪਾਂ ਲੇਟ ਆ। ਹੁਣ ਦਸੰਬਰ ਦੇ ਮਹੀਨੇ 'ਚ ਮੈਂ ਇਹਨਾਂ ਦੀ ਟਿਪ ਪ੍ਰੂਨਿੰਗ ਤਾਂ ਕਰ ਰਿਹਾ ਵੀ ਉਤਲਾ ਟੂਸਾ ਖਰਾਬ ਹੋ ਸਕਦਾ ਤਾਂ ਆਪਾਂ ਉਹਨੂੰ ਪਹਿਲਾਂ ਹੀ ਤੋੜ ਦਈਏ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਸਾਰੇ ਟੂਸੇ ਮੈਂ ਜਿਹੜੇ ਉੱਪਰਲੇ ਨੇ ਉਹ ਤੋੜਤੇ ਆ। ਇਹਦੇ ਨਾਲ ਫਿਰ ਹੋਊ ਕੀ, ਤੇ ਇਹਦਾ ਜਿਹੜਾ ਛਤਰੀ ਆ, ਇਹਦਾ ਜਿਹੜਾ ਫੈਲਾਅ ਉਹ ਬਹੁਤ ਵਧੀਆ ਬਣ ਜੂ। ਜਿਹੜੀ ਤੁਸੀਂ ਲੈਂਥ ਦੇਖ ਸਕਦੇ ਹੋ ਜੀ ਇਹਨਾਂ ਦੀ, ਜਿਹੜੀ ਆਹ ਹਾਈਟ ਵੱਧ ਰਹੀ ਆ ਜੀ, ਉਹ ਸਿਰਫ ਇਸੇ ਕਾਰਨ ਆ ਵੀ ਮੈਂ ਇਹਦੀ ਪ੍ਰੂਨਿੰਗ ਸਹੀ ਸਮੇਂ ਤੇ ਨਾ ਕਰ ਸਕਿਆ। ਇਹ ਆਪਾਂ ਗਲਤੀ ਨਹੀਂ ਕਰਨੀ ਜੀ। ਇਹਨੂੰ ਜਿੰਨਾ ਕੁ ਆਪਾਂ ਹੋ ਸਕੇ ਜਿਹੜੀਆਂ ਉਤਲੀਆਂ ਇਹਦੀਆਂ ਟਿਪਸ ਨੇ ਉਹ ਉੱਤੋਂ ਤੋੜ ਦਿਓ। ਜਿਹੜਾ ਨਵਾਂ ਫੁਟਾਰ ਆਊਗਾ ਤੇ ਉਹ ਆਲੇ ਦੁਆਲਿਓਂ ਜਿਹੜੀਆਂ ਹੁਣ ਨਵੀਆਂ ਬ੍ਰਾਂਚਾਂ ਨਿਕਲਣਗੀਆਂ ਉਹ ਇੱਥੋਂ ਨਿਕਲਣਗੀਆਂ ਤੇ ਇਹਦੀ ਕਨੋਪੀ ਮੇਨਟੇਨ ਹੋਊਗੀ। ਕਨੋਪੀ ਹੀ ਆਪਾਂ ਰੱਖਣੀ ਆ, ਕਨੋਪੀ ਦੇ ਹਿਸਾਬ ਨਾਲ ਹੀ ਆਪਾਂ ਨੂੰ ਫਲ ਆਊਗਾ, ਤਣੇ ਦੇ ਹਿਸਾਬ ਨਾਲ ਫਲ ਨਹੀਂ ਆਉਣਾ। ਧੰਨਵਾਦ ਜੀ।